ਸਤਿ ਸ਼੍ਰੀ ਅਕਾਲ ਜੀ। Gyanm Coaching Centre Khanna ਤੁਹਾਡੇ ਲਈ ਇੱਕ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਇਆ ਹੈ, ਜਿਸ ਦਾ ਨਾਮ ਹੈ ਸ਼੍ਰੀ ਗੁਰੂ ਅਮਰਦਾਸ ਜੀ। ਤਾਂ ਅਸੀਂ ਵੀਡੀਓ ਸਟਾਰਟ ਕਰਦੇ ਹਾਂ। ਸਾਡਾ ਫਸਟ ਕੁਐਸਚਨ ਹੈ ਜੀ, ਗੁਰੂ ਅਮਰਦਾਸ ਜੀ ਦਾ ਜਨਮ ਕਦੋਂ ਹੋਇਆ ਸੀ? ਆਪਸ਼ਨਾਂ ਨੇ 1469, 1479, 1473 ਜਾਂ ਫਿਰ 1484। ਇਸ ਦਾ ਸਹੀ ਜਵਾਬ ਹੈ ਜੀ 1479, ਆਪਸ਼ਨ ਬੀ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦਾ ਜਨਮ ਕਿੱਥੇ ਹੋਇਆ ਸੀ? ਆਪਸ਼ਨਾਂ ਨੇ ਬਸਰਕੇ, ਖਡੂਰ ਸਾਹਿਬ, ਸਰਾਏ ਨੰਗਲ ਜਾਂ ਫਿਰ ਗੋਇੰਦਵਾਲ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ, ਬਸਰਕੇ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦੀ ਮਾਤਾ ਜੀ ਦਾ ਨਾਮ ਕੀ ਸੀ? ਆਪਸ਼ਨਾਂ ਨੇ ਮਾਤਾ ਨਾਨਕੀ, ਮਾਤਾ ਸੁਲੱਖਣੀ, ਮਾਤਾ ਰਾਮੋ ਜੀ ਜਾਂ ਫਿਰ ਆਪਸ਼ਨ ਡੀ ਹੈ ਮਾਤਾ ਦਇਆ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਮਾਤਾ ਸੁਲੱਖਣੀ ਜੀ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦੀ ਪਤਨੀ ਦਾ ਨਾਮ ਕੀ ਸੀ? ਆਪਸ਼ਨਾਂ ਨੇ ਮਾਤਾ ਸੁਲੱਖਣੀ ਜੀ, ਮਾਤਾ ਮਨਸਾ ਦੇਵੀ ਜੀ ਜਾਂ ਫਿਰ ਮਾਤਾ ਖੀਵੀ ਜੀ ਜਾਂ ਆਪਸ਼ਨ ਡੀ ਹੈ ਮਾਤਾ ਬਖਤ ਕੌਰ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਮਾਤਾ ਮਨਸਾ ਦੇਵੀ ਜੀ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦੇ ਕਿੰਨੇ ਬੱਚੇ ਸੀ? ਆਪਸ਼ਨਾਂ ਨੇ ਦੋ ਪੁੱਤਰ ਇੱਕ ਧੀ ਜਾਂ ਫਿਰ ਦੋ ਪੁੱਤਰ ਦੋ ਧੀਆਂ ਜਾਂ ਤਿੰਨ ਪੁੱਤਰ ਦੋ ਧੀਆਂ ਜਾਂ ਫਿਰ ਆਪਸ਼ਨ ਡੀ ਹੈ ਚਾਰ ਪੁੱਤਰ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਦੋ ਪੁੱਤਰ ਅਤੇ ਦੋ ਧੀਆਂ ਸਨ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਗੁਰੂ ਅਮਰਦਾਸ ਜੀ ਦੀ ਧੀ ਦਾ ਨਾਮ ਜਿਸ ਦਾ ਵਿਆਹ ਗੁਰੂ ਰਾਮਦਾਸ ਜੀ ਦੇ ਨਾਲ ਹੋਇਆ ਸੀ। ਆਪਸ਼ਨਾਂ ਨੇ ਬੀਬੀ ਭਾਨੀ ਜੀ, ਬੀਬੀ ਨਾਨਕੀ ਜੀ, ਬੀਬੀ ਦਾਨੋ ਜੀ ਜਾਂ ਫਿਰ ਬੀਬੀ ਰਾਜੋ ਜੀ। ਤਾਂ ਸਹੀ ਜਵਾਬ ਹੈ ਜੀ ਆਪਸ਼ਨ ਏ, ਬੀਬੀ ਭਾਨੀ ਜੀ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਨੂੰ ਕਿੱਥੇ ਮਿਲੇ ਸੀ? ਕਿੱਥੇ ਮਿਲੇ ਸਨ? ਆਪਸ਼ਨਾਂ ਨੇ ਅੰਮ੍ਰਿਤਸਰ ਵਿਖੇ, ਖਡੂਰ ਸਾਹਿਬ ਵਿਖੇ, ਅਨੰਦਪੁਰ ਸਾਹਿਬ ਵਿਖੇ ਜਾਂ ਫਿਰ ਗੋਇੰਦਵਾਲ ਵਿਖੇ। ਇਸ ਦਾ ਸਹੀ ਜਵਾਬ ਹੈ ਜੀ ਖਡੂਰ ਸਾਹਿਬ ਵਿਖੇ, ਆਪਸ਼ਨ ਬੀ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੂੰ ਕਿੰਨੀ ਉਮਰ ਵਿੱਚ ਗੁਰਗੱਦੀ ਹੈ ਜਿਹੜੀ ਮਿਲ ਗਈ ਸੀ? ਆਪਸ਼ਨਾਂ ਨੇ 53 ਸਾਲ ਜਾਂ ਫਿਰ 62 ਸਾਲ ਜਾਂ ਫਿਰ 73 ਸਾਲ ਜਾਂ ਫਿਰ 55 ਸਾਲ। ਇਸ ਦਾ ਸਹੀ ਜਵਾਬ ਹੈ ਜੀ 73 ਸਾਲ ਦੀ ਉਮਰ ਦੇ ਵਿੱਚ, ਆਪਸ਼ਨ ਸੀ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਗੁਰਗੱਦੀ ਤੇ ਕਿੰਨੇ ਸਾਲ ਰਹੇ ਸੀਗੇ? ਆਪਸ਼ਨਾਂ ਨੇ 20 ਸਾਲ, 22 ਸਾਲ, 28 ਸਾਲ ਜਾਂ ਫਿਰ 15 ਸਾਲ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, 22 ਸਾਲ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਗੁਰਗੱਦੀ ਕਿੱਥੇ ਸੰਭਾਲੀ ਸੀ? ਆਪਸ਼ਨਾਂ ਨੇ ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਬਸਰਕੇ ਜਾਂ ਫਿਰ ਅੰਮ੍ਰਿਤਸਰ ਵਿਖੇ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਗੋਇੰਦਵਾਲ ਸਾਹਿਬ। ਨੈਕਸਟ ਹੈ ਜੀ, ਕਿਹੜੇ ਮੁਗਲ ਬਾਦਸ਼ਾਹ ਨੇ ਗੋਇੰਦਵਾਲ ਵਿਖੇ ਗੁਰੂ ਅਮਰਦਾਸ ਜੀ ਦੇ ਦਰਸ਼ਨ ਕੀਤੇ ਸੀਗੇ? ਆਪਸ਼ਨਾਂ ਨੇ ਬਾਬਰ, ਅਕਬਰ, ਸ਼ਾਹਜਹਾਂ ਜਾਂ ਫਿਰ ਹਮਾਯੂ। ਇਸ ਦਾ ਸਹੀ ਜਵਾਬ ਹੈ ਜੀ ਅਕਬਰ, ਆਪਸ਼ਨ ਬੀ। ਨੈਕਸਟ ਹੈ ਜੀ, ਉਹ ਸਿੱਖ ਗੁਰੂ ਦਾ ਨਾਮ ਦੱਸੋ ਜਿਸ ਨੇ ਮੰਜੀ ਪ੍ਰਣਾਲੀ ਦੀ ਸ਼ੁਰੂਆਤ ਕੀਤੀ ਸੀ। ਆਪਸ਼ਨਾਂ ਨੇ ਗੁਰੂ ਰਾਮਦਾਸ ਜੀ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਜੀ ਜਾਂ ਫਿਰ ਗੁਰੂ ਨਾਨਕ ਦੇਵ ਜੀ। ਇਸ ਦਾ ਸਹੀ ਜਵਾਬ ਹੈ ਜੀ Guru Amardas ji, option B. Next ਹੈ ਜੀ, ਗੁਰੂ ਅਮਰਦਾਸ ਜੀ ਦੇ ਸਮੇਂ ਬਾਣੀ ਇਕੱਠੀ ਕਰਨ ਦਾ ਕੰਮ ਕਿਸਨੇ ਕੀਤਾ ਸੀ? ਆਪਸ਼ਨਾਂ ਨੇ ਭਾਈ ਗੁਰਦਾਸ ਜੀ, ਭਾਈ ਮੋਹਨ ਜੀ, ਗੁਰੂ ਰਾਮਦਾਸ ਜੀ ਜਾਂ ਫਿਰ ਭਾਈ ਲਖਮੀ ਦਾਸ ਜੀ। ਇਸ ਦਾ ਸਹੀ ਜਵਾਬ ਹੈ ਜੀ ਭਾਈ ਮੋਹਨ ਜੀ, ਆਪਸ਼ਨ ਬੀ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਬਾਣੀ ਦੇ ਕਿੰਨੇ ਸ਼ਬਦ ਸਨ? ਗੁਰੂ ਅਮਰਦਾਸ ਜੀ ਦੀ ਬਾਣੀ ਦੇ ਸ਼ਬਦ ਕਿੰਨੇ ਨੇ? ਹਾਂਜੀ, ਆਪਸ਼ਨਾਂ ਨੇ 869 ਸ਼ਬਦ ਜਾਂ ਫਿਰ 907 ਸ਼ਬਦ ਜਾਂ ਫਿਰ 956 ਸ਼ਬਦ ਜਾਂ ਫਿਰ 947 ਸ਼ਬਦ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ 907 ਸ਼ਬਦ। ਨੈਕਸਟ ਕੁਐਸਚਨ ਹੈ ਜੀ, ਗੁਰੂ ਅਮਰਦਾਸ ਜੀ ਨੇ ਅੰਮ੍ਰਿਤ ਵੇਲੇ ਉੱਠਣ ਬਾਰੇ ਕੀ ਪ੍ਰਚਾਰ ਕੀਤਾ ਸੀ? ਆਪਸ਼ਨਾਂ ਨੇ ਨਿੰਦਾ ਹੀ ਸੌਖੀ ਹੈ ਜਾਂ ਫਿਰ ਆਪਸ਼ਨ ਬੀ ਹੈ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੋ, ਆਪਸ਼ਨ ਸੀ ਦਿਨ ਵਿੱਚ ਜਪੋ ਜਾਂ ਫਿਰ ਕੇਵਲ ਅਰਦਾਸ ਕਰੋ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੋ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਮਹਿਲਾਵਾਂ ਦੀ ਸਮਾਜਿਕ ਸਥਿਤੀ ਲਈ ਕੀ ਯੋਗਦਾਨ ਕੀਤਾ ਸੀਗਾ? ਸਤੀ ਪ੍ਰਥਾ ਰੋਕੀ, ਪਰਦਾ ਪ੍ਰਥਾ ਰੋਕੀ, ਧਾਰਮਿਕ ਸਮਾਨਤਾ ਦਿੱਤੀ ਜਾਂ ਫਿਰ ਆਪਸ਼ਨ ਡੀ ਸਾਰੇ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਡੀ ਸਾਰੇ। ਗੁਰੂ ਜੀ ਨੇ ਸਤੀ ਪ੍ਰਥਾ ਵੀ ਰੋਕੀ ਸੀ, ਪਰਦਾ ਪ੍ਰਥਾ ਵੀ ਰੋਕੀ ਸੀ ਤੇ ਧਾਰਮਿਕ ਸਮਾਨਤਾ ਹੈ ਜਿਹੜੀ ਉਹ ਵੀ ਦਿੱਤੀ ਸੀ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਕਿਸ ਧਾਰਮਿਕ ਕੇਂਦਰ ਦੀ ਸਥਾਪਨਾ ਕੀਤੀ ਸੀ? ਸਾਡੀਆਂ ਆਪਸ਼ਨਾਂ ਨੇ ਗੋਇੰਦਵਾਲ ਸਾਹਿਬ, ਅੰਮ੍ਰਿਤਸਰ, ਤਰਨਤਾਰਨ ਜਾਂ ਫਿਰ ਕਰਤਾਰਪੁਰ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਗੋਇੰਦਵਾਲ ਸਾਹਿਬ। ਨੈਕਸਟ ਜੀ, ਗੋਇੰਦਵਾਲ ਸਾਹਿਬ ਕਿਹੜੇ ਦਰਿਆ ਦੇ ਕਿਨਾਰੇ ਹੈ? ਆਪਸ਼ਨਾਂ ਨੇ ਬਿਆਸ, ਰਾਵੀ, ਸਤਲੁਜ ਜਾਂ ਫਿਰ ਆਪਸ਼ਨ ਡੀ ਚਨਾਬ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਬਿਆਸ।
ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਵਿੱਚ ਕੀ ਬਣਵਾਇਆ ਸੀ? ਆਪਸ਼ਨਾਂ ਨੇ ਸਰੋਵਰ, ਬਾਉਲੀ ਜਾਂ ਫਿਰ ਦਰਬਾਰ ਸਾਹਿਬ ਜਾਂ ਕਿਲਾ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਬਾਉਲੀ। ਗੁਰੂ ਅਮਰਦਾਸ ਜੀ ਨੇ ਬਾਉਲੀ ਵਿੱਚ ਕਿੰਨੀਆਂ ਸੀੜੀਆਂ ਜਾਂ ਫਿਰ ਪੌੜੀਆਂ ਬਣਾਈਆਂ ਸੀ? ਆਪਸ਼ਨਾਂ ਨੇ 52, 84, 72 ਜਾਂ ਫਿਰ ਆਪਸ਼ਨ ਡੀ ਹੈ ਪੂਰਾ 100। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, 84 ਪੌੜੀਆਂ। ਗੋਇੰਦਵਾਲ ਦੀ ਬਾਉਲੀ ਦਾ ਮਹੱਤਵ ਕੀ ਹੈ? ਆਪਸ਼ਨਾਂ ਨੇ ਤੀਰਥ, ਗੁਰੂ ਦਰਸ਼ਨ ਸਥਾਨ ਜਾਂ ਫਿਰ 84 ਲੱਖ ਜੂਨੀਆਂ ਤੋਂ ਛੁਟਕਾਰਾ ਜਾਂ ਫਿਰ ਆਪਸ਼ਨ ਡੀ ਲੰਗਰ ਘਰ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ, 84 ਲੱਖ ਜੂਨੀਆਂ ਤੋਂ ਛੁਟਕਾਰਾ। ਗੁਰੂ ਅਮਰਦਾਸ ਜੀ ਨੇ ਕਿਸ ਪ੍ਰਥਾ ਨੂੰ ਜ਼ੋਰ ਨਾਲ ਮਨਵਾਇਆ ਸੀਗਾ? ਆਪਸ਼ਨਾਂ ਨੇ ਲੰਗਰ ਪਹਿਲਾਂ ਫਿਰ ਦਰਸ਼ਨ, ਜਾਂ ਫਿਰ ਦਰਸ਼ਨ ਪਹਿਲਾਂ ਫਿਰ ਲੰਗਰ, ਜਾਂ ਕੇਵਲ ਨਾਮ ਜਪੋ ਜਾਂ ਕੇਵਲ ਦਾਨ ਦਿਓ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ, ਲੰਗਰ ਪਹਿਲਾਂ ਅਤੇ ਬਾਅਦ ਦੇ ਵਿੱਚ ਫਿਰ ਦਰਸ਼ਨ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਕਿਸ ਰਾਜੇ ਨੂੰ ਲੰਗਰ ਖਵਾ ਕੇ ਦਰਸ਼ਨ ਕਰਵਾਏ? ਆਪਸ਼ਨਾਂ ਨੇ ਰਾਜਾ ਅਕਬਰ, ਸ਼ੇਰ ਸ਼ਾਹ ਸੂਰੀ ਜਾਂ ਫਿਰ ਰਾਣਾ ਸਾਂਗਾ ਜਾਂ ਬਾਬਰ। ਇਸ ਦਾ ਸਹੀ ਜਵਾਬ ਹੈ ਜੀ ਰਾਜਾ ਅਕਬਰ, ਆਪਸ਼ਨ ਏ। ਗੁਰੂ ਅਮਰਦਾਸ ਜੀ ਨੇ ਰਾਜਾ ਅਕਬਰ ਨੂੰ ਕੀ ਸਿੱਖਿਆ ਦਿੱਤੀ ਸੀ? ਆਪਸ਼ਨਾਂ ਨੇ ਨਾਮ ਜਪੋ, ਸਭ ਨੂੰ ਬਰਾਬਰ ਮੰਨੋ, ਜਾਤ ਪਾਤ ਛੱਡੋ ਜਾਂ ਫਿਰ ਇਹ ਸਾਰੇ ਹੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਡੀ, ਸਾਰੇ। ਨਾਮ ਜਪੋ, ਸਭ ਨੂੰ ਬਰਾਬਰ ਮੰਨਣਾ ਅਤੇ ਜਾਤ ਪਾਤ ਦਾ ਭੇਦਭਾਵ ਜੋ ਹੈ ਨਹੀਂ ਕਰਨਾ, ਇਹ ਸਾਰੇ ਦੀ ਸਿੱਖਿਆ ਦਿੱਤੀ ਗਈ ਸੀ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਤੀਰਥ ਯਾਤਰਾਵਾਂ ਬਾਰੇ ਕੀ ਕਿਹਾ ਸੀ? ਆਪਸ਼ਨਾਂ ਨੇ ਕੀ ਇਹ ਜ਼ਰੂਰੀ ਹਨ, ਨਾਮ ਜਪਣਾ ਸਭ ਤੋਂ ਵੱਡਾ ਤੀਰਥ ਹੈ, ਜਾਂ ਫਿਰ ਆਪਸ਼ਨ ਸੀ ਹੈ ਦਾਨ ਹੀ ਸਭ ਕੁਝ ਹੈ, ਜਾਂ ਫਿਰ ਉਪਵਾਸ ਕਰੋ। ਇਸ ਦਾ ਸਹੀ ਜਵਾਬ ਹੈ ਜੀ ਨਾਮ ਜਪਣਾ ਸਭ ਤੋਂ ਵੱਡਾ ਤੀਰਥ ਹੈ, ਆਪਸ਼ਨ ਬੀ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦੇ ਸਮੇਂ ਨਵੇਂ ਗੁਰਮੁਖੀ ਹਦਾਇਤਾਂ ਕਿਸਨੇ ਲਿਖੀਆਂ ਸੀਗੀਆਂ? ਆਪਸ਼ਨਾਂ ਨੇ ਭਾਈ ਗੁਰਦਾਸ ਜੀ, ਭਾਈ ਮੋਹਨ ਜੀ, ਗੁਰੂ ਰਾਮਦਾਸ ਜੀ ਜਾਂ ਫਿਰ ਭਾਈ ਬਾਲਾ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ, ਭਾਈ ਗੁਰਦਾਸ ਜੀ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਕਿਸ ਮਹਿਲਾ ਪ੍ਰਥਾ ਨੂੰ ਰੋਕਣ ਵਿੱਚ ਯੋਗਦਾਨ ਦਿੱਤਾ ਸੀਗਾ? ਆਪਸ਼ਨਾਂ ਨੇ ਸਤੀ ਪ੍ਰਥਾ, ਪਰਦਾ ਪ੍ਰਥਾ, ਬਾਲ ਵਿਵਾਹ ਜਾਂ ਫਿਰ ਸਾਰੇ। ਇਸ ਦਾ ਸਹੀ ਜਵਾਬ ਹੈ ਜੀ ਇਹਨਾਂ ਸਾਰੀਆਂ ਕੁਰੀਤੀਆਂ ਦੇ ਵਿੱਚ ਸੀ, ਆਪਸ਼ਨ ਡੀ। ਮੰਜੀ ਪ੍ਰਥਾ ਦਾ ਹੈੱਡ ਕਿਸ ਨੂੰ ਬਣਾਇਆ ਗਿਆ ਸੀ? ਆਪਸ਼ਨਾਂ ਨੇ ਭਾਈ ਮੋਹਨ ਜੀ, ਭਾਈ ਗੁਰਦਾਸ ਜੀ, ਭਾਈ ਮਾਣਕ ਚੰਦ ਜੀ ਜਾਂ ਫਿਰ ਬਾਬਾ ਬੁੱਢਾ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਡੀ, ਬਾਬਾ ਬੁੱਢਾ ਜੀ।
ਗੁਰੂ ਅਮਰਦਾਸ ਜੀ ਨੇ ਗੁਰਮਤਿ ਅਨੁਸਾਰ ਕਿਸ ਨੂੰ ਸਵੀਕਾਰਿਆ ਸੀ? ਸਿਰਫ ਪੁਰਸ਼, ਪੁਰਸ਼ ਤੇ ਇਸਤਰੀ ਦੋਵੇਂ ਸਮਾਨ, ਕੇਵਲ ਬ੍ਰਾਹਮਣ ਜਾਂ ਫਿਰ ਆਪਸ਼ਨ ਡੀ ਹੈ ਕੇਵਲ ਰਾਜੇ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਪੁਰਸ਼ ਤੇ ਇਸਤਰੀ ਦੋਵੇਂ ਸਮਾਨ ਹਨ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਮਨੁੱਖੀ ਸਮਾਨਤਾ ਲਈ ਕੀ ਰਸਮ ਬਣਾਈ ਸੀ? ਆਪਸ਼ਨਾਂ ਨੇ ਸਾਰੇ ਇਕੱਠੇ ਲੰਗਰ ਖਾਵਣ ਜਾਂ ਫਿਰ ਸਾਰੇ ਇਕੱਠੇ ਦਰਸ਼ਨ ਕਰਨ ਜਾਂ ਸਾਰੇ ਇਕੱਠੇ ਬਾਣੀ ਸੁਣਨ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਡੀ, ਸਾਰੇ ਹੀ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਲੋਕਾਂ ਨੂੰ ਕਿਸ ਵੱਲ ਪ੍ਰੇਰਿਆ? ਆਪਸ਼ਨਾਂ ਨੇ ਨਾਮ ਜਪਣਾ, ਕਿਰਤ ਕਰਨੀ, ਵੰਡ ਛਕਣਾ ਜਾਂ ਫਿਰ ਆਪਸ਼ਨ ਡੀ ਸਾਰੇ ਹੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਡੀ, ਸਾਰੇ ਹੀ। ਸੋ ਧੰਨਵਾਦ ਜੀ, ਮਿਲਦੇ ਹਾਂ ਜਲਦੀ ਹੀ ਇੱਕ ਨਵੇਂ ਟੌਪਿਕ ਦੇ ਨਾਲ, ਨਵੀਂ ਵੀਡੀਓ ਦੇ ਨਾਲ, ਨਵੇਂ ਕੁਐਸਚਨਾਂ ਦੇ ਨਾਲ। ਧੰਨਵਾਦ ਜੀ।